ਹਾਂ,
ਬੇਬੇ ਨੇ ਭਾਈ ਸਾਡੀ ਸੱਚੀ ਵੀਰ ਕੇ ਬਹਿ ਗਈ ਆ।
ਮੈਂ ਨਹੀਂ ਜਾਣਾ। ਕੁਲਵੀਰ ਭਾਵੇਂ ਮੈਨੂੰ ਛੱਡ ਕੇ ਚਾਹੇ ਜਿੰਦਰਾ ਲਾ ਜੇ ਇੱਥੇ। ਇਹ chandigarh ਦਾ ਨਾਮ ਹੀ ਇਹੋ ਜਿਹਾ ਹੈ, ਪਿੱਛੇ ਮੁੜਨ ਨੂੰ ਵਾਪਸ ਜੀ ਨਹੀਂ। ਜੱਟ ਮੌਜਾਂ ਕਰਦਾ ਹੈ, ਰੱਬ ਨੇ ਟੋਟ ਕੋਈ ਨਹੀਂ ਛੱਡੀ।
ਜੇ ਰਹਿਣਾ ਤਾਂ ਹੁੰਦੇ। ਚੱਲੀਏ ਫਿਰ, ਬਾਏ ਕਰ ਦੋ ਸਾਰ।
ਮੈਂ ਨਹੀਂ ਬਾਏ ਬੂਏ ਕਰਨੇ, ਤੂੰ ਲੈ ਚੱਲਿਆ ਮੈਨੂੰ, ਮੇਰਾ ਜੀ ਨਹੀਂ ਕਰਦਾ ਜਾਣ ਨੂੰ। ਤਾਂ ਜਾਣ ਨਹੀਂ ਦਿੰਦੀਆਂ ਡੰਗਾਂ ਜਾਂ ਰੋਂਦੀ ਧੋਂਦੀ ਡੋਲੇ ਪਾਤੀ ਜੋਰ ਟਿਕਾਣੇ ਦੀਆਂ ਲਾਵਾਂ। ਕੁਲ ਮੈਥ ਰੱਖ ਲਾਂਗੇ, ਅੰਗਰੇਜ਼ੀ ਰੱਖ ਲਾਂਗੇ, ਹਿੰਦੀ ਰੱਖ ਲਾਂਗੇ, ਅੰਗਰੇਜ਼ੀ।
ਤੇ ਮੇਰੇ ਘਰ ਵਾਲੀ ਨੇ ਤੁਹਾਨੂੰ ਸਾਰਿਆਂ ਨੂੰ ਖਵਾਇਆ ਪਿਆ ਕਰਨਾ, ਤੁਸੀਂ ਕਹਿੰਦਾ ਤੇਰੇ ਘਰ ਵਾਲੀ ਦਾ।
ਤੁਸੀਂ ਉਹਨੇ ਆਖਣਾ ਨਾ, ਉਹ ਕਹਿੰਦਾ ਤੇਲ ਤਾਂ ਨਹੀਂ ਗੱਡੀ 'ਚ ਮੁੱਕ ਗਿਆ? ਨਹੀਂ ਮੁੱਕਿਆ ਉੱਤੋਂ।
ਬੇਬੇ ਕੀ ਲੈਣ ਲੱਗੇ ਹੁਣ?
ਹੁਣ ਬੇਰ ਲਾ ਚਪਲੀਆਂ ਲਾ ਲਈਆਂ ਦੇ ਤੇਰੇ ਤੇਰੇ।
ਸੱਚੀ ਬੇਬੇ?
ਸੱਚੀ ਹੈ ਆਹ ਜਿਹੜਾ ਮੈਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ।
ਲਓ ਮਿੱਤਰੋ, chandigarh ਆਏ ਸੀ, chandigarh ਬੇਬੇ ਨੂੰ ਘੁਮਾ ਵੀ ਦਿੱਤਾ, ਜੋ ਸਰਪ੍ਰਾਈਜ਼ ਜਿਹਦੇ ਕਰਕੇ ਆਏ ਸੀ ਉਹ ਵੀ ਤੁਹਾਨੂੰ ਦਿਖਾਤਾ ਜੇ। ਤੇ ਬਾਕੀ ਹੁਣ ਟਾਈਮ ਆ ਘਰ ਨੂੰ ਵਾਪਸ ਜਾਣ ਦਾ।
ਮੈਂ ਨਹੀਂ ਜਾਣਾ, ਮੇਰਾ ਤਾਂ ਲੱਗਾ ਜੀ।
ਹਾਂ
ਮੈਂ ਤਾਂ ਮਸਾਂ ਆਈ ਹਾਂ, ਮਸਾਂ ਤੂੰ ਲੈ ਕੇ ਆਇਆ। ਮੈਂ ਨਹੀਂ ਜਾਣਾ, ਮੈਂ ਤਾਂ ਇੱਥੇ ਹੀ ਰਹਿਣਾ। ਤੇ ਇੱਥੇ ਪਲਾਟ ਲੈ ਲਾ ਤੇ ਕੋਠੀ ਪਾ ਲਾ, chandigarh ਕੋਠੀ ਪਾ ਲਾ, ਪਿੰਡਾਂ 'ਚ ਢੂੜ ਉੱਡਦੀ ਆ।
ਹਾਂ, ਉਹ ਤੁਹਾਡਾ ਭਲਾ ਜੇ ਬੇਬੇ, ਜਾਣਾ ਪੈਣਾ।
ਆਹੋ, ਨਹੀਂ ਮੈਂ ਨਹੀਂ ਜਾਣਾ। ਆਪਾਂ ਤਾਂ ਉਹ ਕਿਸ਼ਤੀ 'ਚ ਬਹਿ ਜਾਣਾ, ਉਹ ਕਿਸ਼ਤੀਆਂ ਕਿੰਨੀਆਂ ਜਾਂਦੀਆਂ। ਮੈਂ ਨਹੀਂ ਜਾਣਾ, ਤੂੰ ਚਲੇ ਜਾ।
ਤੇ ਸਾਡਾ ਜੀ ਨਹੀਂ ਲੱਗਣਾ ਤੇਰੇ।
ਕੋਈ ਨਹੀਂ, ਆਪੇ ਲੱਗ ਜੂਗਾ, ਤੂੰ ਫੋਟੋ ਵੇਖ ਲਿਆ ਕਰੀ। ਮੈਂ ਨਹੀਂ ਜਾਣਾ।
ਬੇਬੇ ਜਦੋਂ ਵੇਖਿਆ, ਜਦੋਂ ਮੈਂ ਆਉਂਦਾ ਹੁੰਦਾ ਸੀ ਉਦੋਂ ਆਪ ਕਹਿੰਦੇ ਹੁੰਦੇ ਸੀ ਕਿ ਹਰਮਨ ਆ ਜਾ ਤੂੰ, ਆ ਜਾ ਤੂੰ ਹੁਣ।
ਹੁਣ ਸਾਨੂੰ ਪਹਿਲਾਂ ਨਹੀਂ ਸੀ ਨਾ ਪਤਾ ਇਸ ਕਾਰਵਾਈ ਦਾ, ਹੁਣ ਸਾਨੂੰ ਪਤਾ ਲੱਗ ਗਿਆ, ਤਾਂ ਹੀ ਨਹੀਂ ਜਾਂਦਾ ਵੱਡੇ ਵੱਡੇ ਮਾਲ ਵੇਖ ਕੇ, ਉਹ ਤਾਂ ਹੀ ਇੱਥੇ ਰਹਿੰਦਾ।
ਬੇਬੇ ਕਿੱਥੇ ਕਿੱਥੇ ਘੁੰਮੇ ਸੀ ਆਪਾਂ ਦੱਸ?
ਬਹੁਤ ਸੋਹਣਾ ਸੁਖਨਾ ਲੇਕ ਵੇਖ ਕੇ ਆਂਦਾ, ਫਿਰ ਅਸੀਂ ਜੰਗਲ ਵੇਖ ਕੇ ਆਂਦਾ, ਸ਼ੇਰ ਵੇਖੇ, ਭਾਲੂ ਵੇਖੇ, ਸੱਪ ਵੇਖੇ, ਬਹੁਤ ਸੋਹਣਾ ਸਾਰਾ ਕੁਝ ਵੇਖਿਆ। ਮਨ ਖੁਸ਼ ਹੋ ਗਿਆ ਤਾਂ ਪਰ ਰਾਤ ਨੀਂਦ ਨਾ ਸੱਪ ਦੀ ਸੁਪਨੇ ਹੀ ਆਈ ਜਾ।
ਕਾਹਦੇ ਸੱਪਾਂ ਦੇ
ਸੱਪਾਂ ਦਾ ਢੇਰ ਹੀ ਲੱਗਾ ਪਿਆ, ਜਿਵੇਂ ਜਾਲ ਕੇ ਸਿੱਟੇ ਹੁੰਦੇ ਆ,
ਹਨਾ, ਉਹ ਵੇਖਣ ਨੂੰ ਜਿਵੇਂ ਲੱਗਦੇ ਸੀ ਆਰਟੀਫੀਸ਼ੀਅਲ।
ਮਚਲੇ ਹੋਏ ਪਏ ਸੀ ਉਹ।
ਬੇਬੇ ਦਾ ਯਾਰ ਇੰਨਾ ਜੀ ਲੱਗਣਾ ਇੱਥੇ ਆ ਕੇ, ਐਵੇਂ ਨਹੀਂ ਜਾਣਾ ਤੈਨੂੰ ਤੱਕ।
ਮੈਂ ਜਾਣਾ ਹੀ ਨਹੀਂ। ਮੈਂ ਇਹਦੇ ਪਲਾਟ ਲੈ ਲਾਂ, ਮੇਰੇ ਕੋਲ ਪੈਸਾ ਵੀ, ਮੈਂ ਹੱਥ ਨੂੰ ਖਰੀਦ ਲਵਾਂ।
ਪੈਸਾ ਵਾਧੂ ਬੇਬੇ, ਖਰੀਦ ਲੈ।
ਚੱਲ ਮਹਾਰਾਜ ਵਾਧੂ ਦੇਵੇ, ਵਾਧੂ ਦੇਵੇ। ਆਪਾਂ ਇਹਨਾਂ ਦੇ ਗੋਰੇ ਕੇ ਘਰ ਦੇ ਨਾਲ ਹੀ ਪਹਿਲੇ ਪਾਸੇ ਖਰੀਦ ਲੈਣਾ।
ਤੁਹਾਡੇ ਸਾਹਮਣੇ ਕਰਕੇ ਕੋਠੀ ਪਾਉਣੀ ਆ।
ਉੱਥੇ ਪਾਉਣੀ ਕੋਠੀ। ਹੈਂ, ਤੇ ਅਸੀਂ ਉੱਥੇ ਕੋਠੀ ਪਾਵਾਂਗੇ ਤੇਰੇ ਸਾਹਮਣੇ।
ਹਾਂਜੀ ਬੇਬੇ ਕਹਿੰਦੀ ਆ ਮੈਂ ਨਹੀਂ ਜਾਣਾ ਇੱਥੇ ਰਹਿ।
ਮੈਂ ਨਹੀਂ ਜਾਣਾ, ਪਤਾ ਨਹੀਂ ਜਾਣਾ। ਤੂੰ ਬੇਸ਼ੱਕ ਸਕਾਰਪੀਓ ਲਿਆ, ਫੋਰਚੂਨਰ ਲਿਆ, ਸਕਾਰਪੀਓ ਲਿਆ, ਸਵਿਫਟ ਲਿਆ, ਮੈਂ ਨਹੀਂ ਜਾਣਾ।
ਲੈ ਬੇਬੇ ਤੈਨੂੰ ਜਾਣਾ ਹੀ ਪੈਣਾ।
ਹਾਂ,
ਬੇਬੇ ਕਹਿੰਦੀ ਮੈਂ ਘਰੇ ਨਹੀਂ ਜਾਣਾ।
ਤੂੰ ਭਾਵੇਂ ਮੈਨੂੰ ਘੜੀਸ ਕੇ ਜਾ, ਮੈਂ ਤਾਂ ਤਾਂ ਵੀ ਨਹੀਂ ਜਾਣਾ।
ਹਾਂ ਹਾਂ ਹਾਂ, ਇੱਥੇ ਮੈਂ ਟੀਪਣ ਲਵਾ ਲੂੰਗੀ, ਮੈਂ ਨਹੀਂ ਜਾਣਾਗਾ।
ਬੇਬੇ ਛੋਟੇ ਜਵਾਕਾਂ ਵਾਂਗੂ, ਜਿਵੇਂ ਛੋਟੇ ਜਵਾਕ ਸਕੂਲ ਜਾਣ ਲੱਗੇ ਨੇ ਵੀਰ ਤੇ। ਠੀਕ ਆ ਬੇਬੇ, ਘਰੇ ਜਾਣਾ ਤੇ ਫਿਰ ਵੀ ਜਦੋਂ ਮੈਂ ਘਰੇ ਹੁੰਦਾ ਉਦੋਂ ਫੋਨ ਕਿਉਂ ਕਰ ਦਿੰਨੇ?
ਆ ਮੈਂ ਨਹੀਂ ਜਾਣਾ। ਤੇ ਫੋਨ ਕਦੇ ਸਾਡਾ ਜੀ ਨਹੀਂ ਲੱਗਦਾਗਾ।
ਸਾਡਾ ਕਿਹੜਾ ਜੀ ਲੱਗੂ ਫਿਰ ਤੇਰੇ ਬਿਨਾ?
ਕੋਈ ਨਹੀਂ ਤੂੰ, ਮੈਂ ਨਹੀਂ ਜਾਣਾ। ਹਾਂ,
ਬੇਬੇ ਦਾ ਸੱਚੀ ਇੱਥੇ ਆ ਕੇ ਜੀ ਲਾ ਕੇ ਬਹਿ ਗਈ ਆ। ਤੁਰ ਗਿਆ ਫਿਰ ਮੰਮਾ
ਤੇ ਤੁਰਨਾ ਪੈਣਾ, ਉਹ ਤੇਰੇ ਡੈਡੀ ਗਰਮ ਹੋਏ ਪਏ ਆ।
ਡੈਡੀ।
ਕਹਿੰਦੇ ਅੱਗੇ ਹਰਮਨ ਨੂੰ ਲੜਦੀ ਹੁੰਨੀ ਆ ਵੀ ਆਉਂਦਾ ਨਹੀਂ ਆਉਂਦਾ ਨਹੀਂ, ਹੁਣ ਆਪ ਤੁਸੀਂ ਸਾਰੇ ਜਾਣੇ ਜਾ ਕੇ ਬਹਿ ਗਏ ਉੱਥੇ।
ਵੇਖਿਆ, ਇਸੇ ਗੱਲਾਂ ਕਰਕੇ ਇੱਥੇ ਆਪਾਂ ਜਾਣ ਨੂੰ ਨਹੀਂ ਜੀ ਕਰਦਾ ਇੱਥੋਂ।
ਜੀ ਕਿਆ ਤੇਰਾ
ਬੇਬੇ ਸਹੀ ਗੱਲ ਆ ਨਾ, ਜਾਣ ਨੂੰ ਨਹੀਂ।
ਇਹ chandigarh ਦਾ ਨਾਮ ਹੀ ਇਹੋ ਜਿਹਾ ਹੈ, ਪਿੱਛੇ ਮੁੜਨ ਨੂੰ ਵਾਪਸ ਜੀ ਨਹੀਂ ਕਰਦਾ ਜਾਣ ਨੂੰ।
ਬੇਬੇ ਆਪਾਂ ਇਦਾਂ ਕਰਦੇ ਆ,
ਮੈਂ ਕਿਹਾ ਪਲਾਟ ਲੈ ਲੈ, ਏਦਾਂ ਨਹੀਂ ਕਰਨਾ, ਜਾਂ ਕੋਠੀ ਲੈ ਲਾ। ਹਾਂ
ਬੇਬੇ ਆਪਾਂ ਮੰਮੀ ਨੂੰ ਚੜਾਉਣਾ ਬੱਸ ਤੇ, ਆਪਾਂ
ਹਾਂ, ਨਾਲ ਹੀ ਹੀਰੇ ਨੂੰ ਚੜਾ ਦੇ।
ਦੋਵੇਂ ਰਹਿੰਦੇ ਇੱਧਰ।
ਆਪਾਂ ਕੋਠੀ ਲੈ ਲਈਏ ਕਿਸੇ ਤੇ ਕਿਰਾਏ ਤੇ ਉਹਨਾਂ ਚਿਰ, ਜਿੰਨੇ ਚਿਰ ਆਪਣਾ ਪਲਾਟ ਸ਼ੁਰੂ ਨਹੀਂ ਹੁੰਦਾਗਾ।
ਹਾਂ, ਤੇ ਜਦੋਂ ਬਣ ਬੁਣ ਗਿਆ
ਹਾਂ, ਉਹਨਾਂ ਚਿਰ ਬਣ ਗਿਆ, ਫੇਰ ਆਪਦੀ ਕੋਠੀ 'ਚ ਚਲੇ ਜਾਵਾਂਗੇ ਤੇ ਕਿਰਾਇਆ ਦੇ ਕੇ ਤੇ ਆਪਦੇ ਕੋਠੀ 'ਚ ਮੌਜਾਂ ਕਰਾਂਗੇ।
ਤੇ ਪਿੰਡ ਨੀ ਮੌਜਾਂ।
ਨਾ ਮੌਜਾਂ ਪਿੰਡ ਕਾਹਦੀਆਂ ਮੌਜਾਂ ਆ, ਉੱਥੇ ਤਾਂ ਘੱਟਾ ਪਈ ਜਾਂਦਾ, ਚੀਜ਼ਾਂ ਸਾਫ਼ ਕਰਨ 'ਚ ਰਹੀਦਾ।
ਇੱਥੇ ਇਹ ਬੜਾ ਹੈ।
ਇੱਥੇ ਮੌਜਾਂ, chandigarh ਕੋਠੀ ਪਾ ਲਾ।
ਕਹਿੰਦੇ ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਨੀਦਾ।
ਨਹੀਂ, ਬੁਰਾ ਨਹੀਂ ਮੰਨਦਾ। ਹੁਣ ਇੰਨਾ ਚਿਰ ਹੋ ਗਿਆ ਉੱਥੇ ਰਹਿੰਦੇ ਨੂੰ, ਰਹਿਣਾ ਤਾਂ ਪੈਣਾ ਆਸੇ ਪਾਸੇ ਆਪਾਂ ਨੂੰ। ਬੁੱਢੇ ਤਾਂ ਉੱਥੇ ਹੋਏ ਪਏ ਹੁਣ। ਹਾਂ,
ਕੋਈ ਨਾ ਬੇਬੇ, ਚੱਲ ਚੱਲੀਏ, ਪੈਕਿੰਗ ਕਰ ਲਈ ਆਪਦੀ ਤੂੰ ਕਿ ਨਹੀਂ?
ਪੈਕਿੰਗ ਮੈਂ ਨਹੀਂ ਕਰਨੀ, ਬਸ ਆ ਜਿਹੜੇ ਗਲ ਚੜ ਪਾਏ।
ਆਏ ਆ ਨਾ, ਜਿੰਨਾ ਕੋਲ ਆਪਾਂ ਰਹੇ ਆ ਉਹਨਾਂ ਨੇ ਸੇਵਾ ਹੀ ਇੰਨੀ ਕਰਦੇ ਵੀ ਜਾਣ ਨੂੰ ਜੀ ਨਹੀਂ
ਆਓ
ਠੀਕ ਹੈ, ਜਾਣ ਨੂੰ ਜੀ ਨਹੀਂ ਕਰਦਾ।
ਕਰਦਾ।
ਭਾਬੀ ਕੇ ਕਰਦੇ ਬਹੁਤ।
ਬਹੁਤ ਹੀ ਜ਼ਿਆਦਾ ਸੇਵਾ ਕਰਦੇ ਆ ਉਹ,
ਹਾਂ ਹਾਂ,
ਬੇਬੇ ਦੇ ਭਾਈ ਸਾਡੀ ਸੱਚੀ ਵੀਰ ਕੇ ਬਹਿ ਗਈ ਆ।
ਤਾਂ ਹੀ ਉਹਨਾਂ ਦੇ
ਮੈਂ ਨਹੀਂ ਜਾਣਾ। ਕੁਲਵੀਰ ਭਾਵੇਂ ਮੈਨੂੰ ਛੱਡ ਕੇ ਚਾਹ ਜਿੰਦਰਾ ਲਾ ਜੇ ਇੱਥੇ, ਮੈਂ ਤਾਂ ਇਹਨਾਂ ਦੇ ਅੰਦਰ ਹੀ ਬੈਠੀ ਰਹਿਣਾ।
ਕੁਲਵੀਰ ਤਾਂ ਵਿਚਾਰੀ ਆਂਦੀ ਆ ਰੋ ਰੋ।
ਨਹੀਂ ਬੇਬੇ ਜਾਣਾ ਪੈਣਾ, ਘਰ ਬਿਨਾ ਕਿੱਥੇ ਸਰਦਾ ਦਾ।
ਹਾਂ, ਨਹੀਂ ਤੇ ਘਰੇ ਕਾ ਮੈਂ ਕੀ ਕਰਨਾ?
ਬੇਬੇ ਜਵਾਕਾਂ ਵਾਂਗੂ ਵੀਰੀ ਜਾਂਦੀ ਆ।
ਹਾਂ, ਮੈਂ ਘਰੇ ਕੀ ਕਰਨਾ?
ਚੱਲ ਬੇਬੇ ਚੱਲੀਏ, ਉੱਠ, ਐਵੇਂ ਨਹੀਂ ਜਾਣਾ, ਚੱਲ।
ਨਹੀਂ, ਮੈਂ ਜਾਣਾਗਾ। ਲੈ ਹੋਰ, ਮੈਂ ਤਾਂ ਕੁਰਸੀ ਤੇ ਪੈਰ ਰੱਖੇ ਆ ਵੀ ਮੇਰਾ।
ਦੇਖ
ਬੇਬੇ ਉਹਨਾਂ ਰੋਟੀ ਖਾ ਲਈ, ਉਹਨਾਂ ਦੀ ਚਾਹ ਪੀ ਲਈ।
ਰੋਟੀ ਖਾ ਲਈ, ਪਾਣੀ ਪੀ ਲਿਆ, ਚਾਹ ਦੀ ਤਿਆਰੀ ਹੋਈ ਜਾਂਦੀ ਆ।
ਚਾਹ ਨਹੀਂ, ਹੁਣ ਪਿੰਡ ਜਾਣ ਦੀ ਵੀ ਤਿਆਰੀ ਹੈ।
ਨਹੀਂ ਨਹੀਂ ਨਹੀਂ, ਅਸੀਂ ਪਿੰਡ ਜਾਣਾ ਨਹੀਂ।
ਡੈਡੀ ਜੀ ਵੇਟ ਕਰ ਰਹੇ ਆ ਬਾਹਰ।
ਉਹਨੂੰ ਕਹ ਗੇਟ ਖੋਲ ਦੇ, ਫਿਰ ਅਸੀਂ ਆ ਰਹੇ ਆ। ਤੂੰ ਕਹ ਅਸੀਂ ਆ ਰਹੇ ਮਾਂ ਪੁੱਤ, ਤੂੰ ਤੇ ਸੋਨੀ।
ਕੌਣ ਤੇ ਤੂੰ?
ਮੈਂ ਇੱਥੇ ਰਹਿਣਾ।
ਲੈ ਬੇਬੇ ਕਿੰਨੀ ਤੇਜ਼।
ਜਿਹੜਾ ਆ ਪਲਾਟ ਨਾਲ ਆ, ਕਣਕ ਵੱਢੀ ਆ, ਨਿੱਕੀ ਨਿੱਕੀਆਂ ਖੇਤੀਆਂ ਦੀ, ਆਪਾਂ ਇਹੀ ਪਲਾਟ ਲੈ ਲੈਣਾ।
ਹਾਂ ਹਾਂ ਬੇਬੇ ਪਿੰਡ ਵਾਲੀ ਸਾਰੀ ਵਗ ਜਾਣੀ ਆ,
ਉਹ ਕਿਉਂ ਵੇਚਣੀ ਆ?
ਫੇਰ ਕਿਤੇ ਜਾ ਕੇ ਆਉਣੇ।
ਪੈਸੇ ਨਹੀਂ ਬਣਾ, ਜੋਬ ਕਰਾਂਗੇ, ਜੋਬ ਤੋਂ ਪੈਸੇ ਆਉਣਗੇ, ਉਹਦੀ ਲਵਾਂਗੇ।
ਲੈ ਬੇਬੇ ਕਹਿੰਦੀ, ਪਤਾ ਕੀ ਕਹਿੰਦੀ, ਕਹਿੰਦੀ ਆ ਜਿਹੜੇ ਨਾਲ ਆ ਜਿੱਥੇ ਇਹਨਾਂ ਕਣਕ ਵੱਢੀ ਹੋਈ, ਕਹਿੰਦੇ ਆਪਾਂ ਇਹ ਜਿਹੜਾ ਲੈ ਲੈਂਦੇ। ਬੇਬੇ ਦਾ ਨਾ ਇੱਥੇ ਜੀ ਬੜਾ ਲੱਗਾ ਹੋਇਆ, ਬੜਾ ਵਧੀਆ ਜਿਹਾ ਮਾਹੌਲ ਆ। ਉਹ ਸਾਹਮਣੇ ਰਹੀ ਜੇ ਸਵਰਾਜ ਦੀ ਏਜੰਸੀ। ਉਹ ਜਿਹੜੇ ਦੱਸਦੇ ਪਏ ਤੁਹਾਨੂੰ ਸਾਰੇ ਨਿੱਕੇ ਨਿੱਕੇ ਟਰੈਕਟਰ ਹੀ ਟਰੈਕਟਰ ਆ।
ਇੱਥੇ ਬਣਦੇ ਜੇ ਸਾਰੇ ਸਵਰਾਜ। ਚੱਲੀਏ ਫਿਰ, ਡੈਡੀ ਜੀ ਡੀਕ ਰਹੇ ਆ।
ਚਲੋ
ਡੈਡੀ ਜੀ
ਹੋਰ ਜਾਣਾ ਹੀ ਆ ਪਤਾ, ਅਗਲੀ ਵਾਰ ਨੂੰ ਫਿਰ ਤੇਰੇ ਡੈਡੀ ਨੂੰ ਵੀ ਲੈ ਕੇ ਆਵਾਂਗੇ, ਫੇਰ ਕੋਈ ਫਿਕਰ ਨਹੀਂ ਹੁੰਦਾ ਘਰ ਦਾ। ਚੱਲ ਸਰ
ਯਾਰ ਹਰ ਵਾਰੀ ਅਸੀਂ ਸੋਚੀਦਾ ਡੈਡੀ ਜੀ ਨੂੰ ਲੈ ਕੇ ਆਵਾਂਗੇ, ਪਰ ਕੋਈ ਨਾ ਕੋਈ ਕੰਮ ਹੀ ਇਦਾਂ ਦਾ ਪੈ ਜਾਂਦਾ, ਕਿਉਂਕਿ ਇੱਕ ਬੰਦਾ ਘਰੇ ਵੀ ਚਾਹੀਦਾ ਨਾ, ਘਰ ਨੂੰ ਇਕੱਲੇ ਨੂੰ ਆਪਾਂ ਖਾਲੀ ਤੇ ਛੱਡ ਨਹੀਂ ਸਕਦੇ।
ਘਰ ਦੀ ਮਜਬੂਰੀ ਹੋ ਜਾਂਦੀ।
ਤੇ ਇੱਕ ਸੀਜ਼ਨ ਆ ਰਿਹਾ
ਸੀਜ਼ਨ ਕਰਕੇ ਹੀ ਤੇਰੇ ਡੈਡੀ ਦਾ ਔਖਾ ਹੋ ਗਿਆ। ਹੁਣ ਕਣਕਾਂ ਕੁਣਕਾਂ ਵੱਢੀਆਂ ਜਾਣਗੀਆਂ, ਤੂੜੀਆਂ ਬਣਾਈਆਂ ਜਾਣਗੀਆਂ, ਫਿਰ ਮਹੀਨਾ 2 ਮਹੀਨੇ ਆਪਾਂ ਵਿਹਲੇ ਆ।
ਹਾਂ, ਬੇਬੇ ਤੇ ਵੀਰੀ ਜਾਂਦੀ
ਬੇਬੇ ਦਾ ਪੂਰਾ ਜੀ ਲੱਗਾ।
ਬੇਬੇ ਦੇ ਨੇ ਇੱਥੇ ਆ ਕੇ, ਬੇਬੇ ਹੁਣ ਦੂਜੀ ਵਾਰੀ ਆਈ ਆ ਤੇ ਇਹ ਬੇਬੇ ਦਾ ਲਾਂਟੇ ਮਾਲ ਰਹਿ ਗਿਆ ਘੁਮਾਉਣ ਵਾਲਾ। ਚਲੋ ਕੋਈ ਨਾ ਕੋਈ ਸਸਪੈਂਸ ਵੀ ਹੋਣਾ ਚਾਹੀਦਾ ਵਾ, ਉਹ ਚੱਲ ਜਦੋਂ ਅਗਲੀ ਵਾਰੀ
ਅਗਲੀ ਵਾਰ ਆਏ ਤੇਰੇ ਡੈਡੀ ਵੀ ਹੋਣਗੇ ਘਰੇ, ਨਾਲੇ ਰੋਜ਼ ਗਾਰਡਨ ਰਹਿ ਗਿਆ ਆਪਣਾ, ਉਧਰ ਵੀ ਜਾਣਾ ਫਿਰ।
ਫਿਰ ਆਪਾਂ ਸਾਰਾ ਘੁਮਾਉਣਾ ਯਾਰ। ਤੁਸੀਂ ਆਪਦੀ ਫੈਮਿਲੀ ਨਾਲ ਆਇਆ ਕਰੋ, ਜਾਇਆ ਕਰੋ ਤੇ ਉਹਨਾਂ ਨੂੰ ਘੁਮਾਇਆ ਫਿਰਾਇਆ ਕਰੋ, ਉਹ ਬੜੀ ਖੁਸ਼ੀ ਹੁੰਦੀ ਉਹਨਾਂ ਨੂੰ।
ਸਹੀ ਗੱਲ ਆ, ਕੰਮ ਕਾਰ ਤਾਂ ਚੱਲਦੇ ਹੀ ਰਹਿੰਦੇ, ਚੱਲ ਥੋੜਾ ਟਾਈਮ ਆਪਦੇ ਵਾਸਤੇ ਵੀ ਬੰਦਾ ਕੱਢੇ ਤੇ ਇੰਨੇ ਨਾਲ ਵਧੀਆ ਮਾਈਂਡ ਫਰੈਸ਼ ਹੋ ਜਾਂਦਾ ਬੰਦਾ।
ਉਹ ਮਾਈਂਡ ਬਾਲਾ ਨਹੀਂ ਤੁਹਾਡਾ ਫਰੈਸ਼ ਹੁੰਦਾ। ਬੇਬੇ ਹੁਣ ਕਿੱਥੇ ਘੁੰਮਣ ਜਾਣਾ?
ਹਾਂ, ਹੁਣ ਚੱਲਾਂਗੇ ਜਿੱਥੇ ਕੋਈ ਦੱਸ ਮੰਗਦਾ ਉੱਥੇ ਹੀ ਤੁਰ ਪਿਆ ਕਰਨਾ ਆਪਾਂ।
ਕਿੱਥੇ ਕਿੱਥੇ ਦੱਸ ਪਾਈ ਆ?
ਹੁਣ ਖਨ ਕਿੱਥੇ ਕਿੱਥੇ ਗੋਰੇ ਮਲੇਸ਼ੀਆ ਜਾਣਾ। ਮਾਮੀ ਜੀ ਹੁਣ ਮਲੇਸ਼ੀਆ ਹੀ ਆ।
ਵੀਰ ਜੀ ਤੁਸੀਂ ਨਾ ਕਹੋ ਬੇਬੇ ਨੂੰ, ਬੇਬੇ ਨੇ ਸੱਚੀ ਤਿਆਰ ਹੋ ਜਾਣਾ ਈ।
ਮਾਮੀ ਜੀ ਹੁਣ ਮਲੇਸ਼ੀਆ, ਉਹਨਾਂ ਕੋਲ ਚੱਲ ਵੜਾਂਗੇ ਉੱਥੇ।
ਉਹਨਾਂ ਕੋਲੇ ਜਾਣਾ। ਗੋਆ ਫਿਰ ਕੈਂਸਲ।
ਗੋਆ ਕਾ ਸਰਕਾਰ ਨੇ ਸੋ ਚੰਗਾ ਨਹੀਂ ਆਂਦੇ ਗੋਆ ਕੋਈ ਪਾਣੀ
ਬੇਬੇ ਦਾ ਇੱਕ ਟ੍ਰਿਪ ਹਲੇ ਫਿਰਦੀ ਆ, ਦੂਸਰਾ ਫੇਰ ਰੈਡੀ।
ਨਹੀਂ, ਮਾਮੀ ਜੀ ਨੇ ਤਾਂ ਬਹੁਤ ਵਾਰੀ ਕਿਹਾ ਵੀ ਤੁਸੀਂ ਆਓ ਆਓ।
ਬਹੁਤ ਜ਼ਿਆਦਾ ਪਹਿਲਾਂ ਵੀ
ਆਪਣੇ ਰਿਸ਼ਤੇਦਾਰ ਹੈਗੇ
ਆਪਣੇ ਬਾਪੂ ਜੀ ਦੇ ਮਾਮੀ ਜੀ ਆ, ਮਾਮਾ ਮਾਮੀ ਜੀ, ਵੇਖ ਜਾ ਕੇ ਆਓ।
ਬਹੁਤ ਮੈਨੂੰ ਬੜਾ ਗੋਰਾ ਉਹਨਾਂ ਨੇ ਜ਼ੋਰ ਲਾਇਆ ਸੀ ਮਾਮੀ ਨੇ। ਉਹ ਆਂਦੇ ਤੁਸੀਂ ਉਹਨਾਂ ਕਹ ਮਾਸਟਰ ਨੂੰ ਕਹ ਪੈਸੇ ਇੱਧਰ ਤੂੰ ਲਾ ਦੇ, ਉਧਰ ਮੈਂ ਲਾ ਦੂੰਗੀ।
ਲਾ।
ਜੱਟ ਮੌਜਾਂ ਕਰਦਾ ਹੈ, ਰੱਬ ਨੇ ਟੋਟ ਕੋਈ ਨਹੀਂ ਛੱਡੀ।
ਜੇ ਰਹਿਣਾ ਤਾਂ ਹੁਣ ਦੇਖ।
ਬੇਬੇ ਜੇ ਰਹਿਣਾ ਤੇ ਹਲੇ ਵੀ ਵੇਖ ਲਾ।
ਹਾਂ, ਮੈਂ ਤਾਂ ਜੀ ਤਾਂ ਕਰਦਾ ਨਹੀਂ ਜਾਣਾ, ਮੱਲੋ ਜੋਰੀ ਲੈ ਚੱਲ, ਫੋਨ ਮੂਹਰੇ ਲਾਇਆ, ਫਿਰ ਕੀ ਕਰਾਂ, ਜਾਣਾ ਹੀ ਪੈਣਾ ਮਜਬੂਰੀ ਕਾਰਨ।
ਚਲੋ ਚੱਲੀਏ। ਹੀਰਾ ਲੱਗ ਗਿਆ, ਲੱਗ ਗਿਆ, ਲੱਗ ਗਿਆ ਹੀਰਾ। ਟੈਂ ਟੈਂ। ਚੱਲੀਏ ਫਿਰ, ਬਾਏ ਕਰ ਦੋ ਸਾਰ।
ਮੈਂ ਨੀ ਬਾਏ ਬੋਏ ਕਰਨੇ, ਤੂੰ ਲੈ ਚੱਲਿਆ ਮੈਨੂੰ, ਮੇਰਾ ਜੀ ਨਹੀਂ ਕਰਦਾ ਜਾਣ ਨੂੰ। ਆਈ ਜੀਆਂ ਮੰਜ਼ਲਾਂ ਵੇਖ ਕੇ ਕਿੱਥੇ ਜੀ ਕਰਦਾ ਜਾਣ ਨੂੰ।
ਫਿਰ ਬੇਬੇ ਕੇ ਹੈ ਮੈਲੋ ਬੇਬੇ ਉੱਥੇ ਇਦਾਂ ਦੀਆਂ ਬਿਲਡਿੰਗਾਂ ਮਿਸ ਕਰੇਂਗੀ ਨਾ ਤੂੰ ਪਿੰਡ ਜਾ ਕੇ?
ਆ ਜਾ ਕੁਲਵਿੰਦਰ। ਕਿੱਥੇ ਮਹਾਰਾਜ ਤਾਂ ਪਿੰਡ ਉੱਥੇ ਤੇਰੀਆਂ ਕਿਹੜੀਆਂ ਮੰਜ਼ਲਾਂ ਕੋ ਕਮਰੀਆਂ ਜੀਆਂ ਪਾਈਆਂ ਤੇ ਨਿੱਕੇ ਨਿੱਕੇ ਕਮਰੇ ਜੇ।
ਬੇਬੇ ਕਹਿੰਦੀ ਪਿੰਡ ਜਾ ਕੇ ਮੈਂ ਐਡੀਆਂ ਬਿਲਡਿੰਗਾਂ ਮਿਸ ਕਰੂੰਗੀ।
ਕੋਈ ਨਾ, ਹੁਣ ਜਲਦੀ ਗੇੜਾ ਮਾਰਿਓ। ਹੁਣ ਨਾ ਡੈਂਟਲ ਡਾਕਟਰ ਬਣੂੰਗੀ ਨਾ।
ਅੱਛਾ
ਨਾਨੀ ਕਹਿੰਦੀ ਮੇਰੇ ਦੰਦ ਲਾਈ, ਮੈਂ ਕਿਹਾ, ਕਹਿੰਦੀ ਮੂੰਹ ਖੁਲਾ ਕੇ, ਕਹਿੰਦੀ ਅੱਛਾ ਇੱਕ ਵੀ ਨਹੀਂ ਹੈਗਾ।
ਬੇਬੇ ਲਵਾਉਣੇ ਦੰਦ
ਮਿਕਸ ਲਾਉਣੇ, ਦੂਸਰੇ ਨਹੀਂ ਲਾਉਣੇਗੇ, ਲਾਉਣ ਲਾਣੇ ਨਹੀਂ ਲਾਉਣੇਗੇ, ਮਿਕਸ ਲਾਉਣੇ ਮਿਕਸ।
ਹੈ?
Fix fix.
ਹਾਂ ਹਾਂ,
ਬੇਬੇ ਆ chandigarh ਦੀਆਂ ਬਿਲਡਿੰਗਾਂ ਨੂੰ ਬਾਏ ਕਰ ਦੋ।
ਤਾਈਆਂ ਤਾਂ ਜਾਣ ਹੀ ਦਿੰਦੀਆਂ ਬਿਲਡਿੰਗਾਂ, ਜਾਣ ਹੀ ਤਾਈਆਂ ਤਰਲੇ ਮਾਰਦੇ ਆ, ਇੱਥੇ ਪਲਾਟ ਲੈ ਲਾ, ਇੱਥੇ ਪਲਾਟ ਲੈ ਲੈ, ਚੱਲ
ਪਲਾਟ ਲੈਣੇ ਸੌਖੇ ਆ। ਵੇਖ ਕਿੱਡੇ ਸੋਹਣੇ
ਕਦੀ ਇੱਕ ਹੀ ਬਿਲਡਿੰਗ ਲੈ ਲਾ, ਕੱਲੀ ਕੱਲੀ ਜੀ ਲੈ ਲਾ ਇੱਕ,
ਹੈਂ। ਕੱਲੀ ਬਿਲਡਿੰਗ ਪਤਾ ਕਿੰਨੇ ਸੌ ਕਰੋੜ ਦੀ ਐ।
ਤੇ ਆਪਾਂ ਫਿਰ ਜੇ ਬਣਾ ਕੇ ਸਵਾਰ ਕੇ ਮਹਿੰਗੀ ਕਰਕੇ ਵੇਚ ਦਿਆਂਗੇ, ਜੇ ਨਾ ਚਿੱਤ ਕੀਤਾ ਰਹਿਣ।
ਬੇਬੇ ਤੂੰ ਇੱਥੇ ਪ੍ਰਾਪਰਟੀ ਡੀਲਰ ਬਣ ਜਾ ਤੂੰ। ਵਾਹਿਗੁਰੂ ਜੀ ਮਿਹਰ ਕਰਿਓ ਵਾਹਿਗੁਰੂ।
ਕਰੀ ਪੋਤੇ ਦੀ ਚੜ੍ਹਦੀ ਕਲਾ ਇਹ ਗੁਰੂ।
ਲਓ ਵੀ ਸੱਜਣੋ, ਮੋਹਾਲੀਓਂ ਤੁਰ ਪਏ ਆ ਤੇ ਹੁਣ ਇੱਧਰ ਮੂੰਹ ਕਹਿੰਦੇ ਬਣੇ ਹੋਏ ਆ ਜਿੱਦ ਨਾਲ ਕਿ ਅਸੀਂ ਤੇ ਇੱਥੇ ਹੀ ਰਹਿਣਾ ਸੀ, ਪਰ ਇਹਨਾਂ ਨੂੰ ਧੱਕੇ ਨਾਲ ਗੱਡੀ 'ਚ ਬਿਠਾ ਕੇ ਅਸੀਂ ਲੈ ਚੱਲੇ ਪਿੰਡ ਨੂੰ। ਇਹਨਾਂ ਦਾ ਜਾਣ ਨੂੰ ਜੀ ਨਹੀਂ ਕਰਦਾ ਸੀ। ਹੈਂ ਬੇਬੇ,
ਐਵੇਂ ਹੀ ਆ, ਉਹ ਰੋਂਦੀ ਧੋਂਦੀ ਡੋਲੇ ਪਾ ਤੇ ਜ਼ੋਰ ਟਿਕਾਣੇ ਦੀਆਂ ਲਾਵਾਂ।
ਧੱਕੇ ਨਾਲ ਹੀ ਹੁਣ ਪਿੰਡ ਲੈ ਕੇ ਜਾਣਾ, ਕਿਉਂਕਿ ਬੇਬੇ ਨਿੱਕਿਆਂ ਜਵਾਕਾਂ ਨੂੰ ਵੀਰ ਜਾਂਦੀ ਆ ਕੇ।
ਧੱਕੇ ਨਾਲ ਪਿੰਡ ਲੈ ਜਾ। ਹਾਂ,
ਸੋ ਸੱਜਣੋ, ਹੁਣ ਆਪਾਂ ਚੱਲਾਂਗੇ ਸਿੱਧਾ ਹੰਸਾਲੀ ਸਾਹਿਬ ਚੱਲਾਂਗੇ। ਇੱਧਰ ਆ ਗਈ ਯੂਨੀਵਰਸਿਟੀ। ਆਵੇ ਆਪਾਂ ਪਰਲੀ ਸਾਈਡ ਵੇਖ, CU Chandigarh group of college Jhanjeri.
ਯੂਨੀਵਰਸਿਟੀ ਆਈ ਦੇ ਤਾਈਆਂ ਤਾਂ ਜੀ ਨਹੀਂ ਕਰਦਾ ਜਾਣ ਨੂੰ, ਜਾ ਵੜਦਾ।
ਤੇਰੀ ਐਡਮਿਸ਼ਨ ਕਰਾ ਦਈਏ ਇੱਥੇ?
ਬੁੜਿਆਂ ਨੂੰ ਪੜਾਉਂਦੇ ਆ, ਪੜਾਉਂਦੇ ਆ ਬੁੜਿਆਂ ਨੂੰ।
ਹੈਂ? ਅੱਛਾ,
ਹਾਂ,
ਲੈਣੀ ਐਡਮਿਸ਼ਨ?
ਹੋਰ
ਕੀ ਕੀ ਕਿਹੜੇ ਸਬਜੈਕਟ ਰੱਖਣੇ ਤੂੰ?
ਕੁਝ ਮੈਥ ਰੱਖ ਲਾਂਗੇ, ਅੰਗਰੇਜ਼ੀ ਰੱਖ ਲਾਂਗੇ, ਹਿੰਦੀ ਰੱਖ ਲਾਂਗੇ, ਅੰਗਰੇਜ਼ੀ ਰੱਖ ਲਾਂਗੇ
ਅੰਗਰੇਜ਼ੀ ਦੋ ਵਾਰੀ ਰੱਖਣਾ।
ਤੇ ਪੰਜਾਬੀ ਰੱਖ ਲਾਂਗੇ।
ਚਲੋ ਠੀਕ ਆ,
ਨਹੀਂ ਤਾਂ
ਠੀਕ ਆ ਬੇਬੇ, ਕੈਮਰੇ ਤੇ ਰਿਕਾਰਡ ਹੋਈ ਜਾਂਦਾ ਸਾਰਾ ਕੁਝ।
ਇਹ ਨਾ ਉਹ ਆਏ ਆਖਿਆ ਤੁਸੀਂ ਉੱਠੋ ਜੀ,
ਕਦੋਂ ਕਦੋਂ ਹੋਏ ਸਭ ਕੁਝ?
ਜਦੋਂ ਤੁਹਾਡਾ ਵਿਆਹ ਸ਼ਾਦੀ ਤੁਹਾਡੀ ਹੋ ਗਈ ਨਾ, ਉਹਨੇ ਸਵੇਰੇ ਉੱਠਣਾ, ਉੱਠੋ ਜੀ, ਨਹਾਓ ਇਸ਼ਨਾਨ ਕਰੋ, ਚਾਹ ਪਾਣੀ ਪੀਓ, ਡੈਡੀ ਜੀ ਦੇ ਮਗਰ ਜਾਓ।
ਹਾਂਜੀ, ਹਾਂ।
ਚਾਹ ਪਾਣੀ ਪੀਓ ਕਿ ਬਣਾ ਕੇ ਲਿਆਓ, ਮੈਂ ਪੀਣਾ।
ਹਾਂ ਹਾਂ ਹਾਂ, ਤੁਸੀਂ
ਆਏ ਹੋਇਆ ਕਰਨੀ ਆ।
ਮੇਰੇ ਘਰ ਵਾਲੀ ਨੇ ਤੁਹਾਨੂੰ ਸਾਰਿਆਂ ਨੂੰ ਖਵਾਇਆ ਪਿਆ ਕਰਨਾ, ਤੁਸੀਂ ਕਹਿੰਦਾ ਤੇਰੇ ਘਰ ਵਾਲੀ ਤੇ ਰੋਟੀ ਚਾਹ ਪਾਣੀ ਬਹੁਤ ਸਵਾਦ ਬਣਾਉਂਦੀ ਆ।
ਤੁਰੇ, ਉਹਨੇ ਆਖਣਾ ਨਾ ਤੁਸੀਂ ਅੱਗੇ ਫਿਰ ਤੁਰੇ, ਤੁਸੀਂ ਤੁਰੇ ਫਿਰਦੇ ਨਹੀਂ, ਐਂ ਕਰੋ ਜੀ, ਮੇਰੇ ਵਾਲਾ ਕੱਪ ਵੀ ਜਾ ਕੇ ਸਿੰਕ 'ਚ ਰੱਖਿਆ ਹੈ।
ਸਹੀ ਗੱਲ ਆ, ਆਈ ਹੋਣੀ ਆ ਇਹਦੇ ਨਾਲ।
ਐਵੇਂ ਆਏ ਹੋਣੀ ਆ, ਰੱਬ ਨੇ ਕੀ ਪਤਾ ਕਿੰਨਾ ਕੁ ਵਧੀਆ ਲਿਖਿਆ ਮੇਰੇ ਕਰਮਾਂ 'ਚ,
ਕੰਮ ਧੰਦਾ ਕਰਿਆ ਕਰ ਕੋਈ।
ਲਿਖਿਆ ਕਰਮ ਦੇ ਲਿਖਿਆ ਪੁੱਤ ਲਿਖਿਆ।
ਵਧੀਆ ਲਿਖਿਆ ਹੋਣਾ ਕਰਮਾਂ 'ਚ
ਹਾਂ, ਵਧੀਆ ਆਵੇ, ਸਾਡਾ
ਅਸੀਂ ਤਾਂ ਨੇ ਵਧੀਆ ਆਵੇ ਸਾਡੇ ਘਰ ਚ ਮਿੱਠੇ ਸਾਰਿਆਂ ਨਾਲ।
ਸਾਡੀ ਫੈਮਿਲੀ 'ਚ।
ਵੀ ਮਾਨ ਕਰੇ, ਆਣ ਕੇ ਆਵੇ,
ਬਸ ਆਪਾਂ ਨੂੰ ਵਹੁਟੀ ਉਹ ਚਾਹੀਦੀ ਆ ਵੀ ਜਿਹੜੀ ਆਏ ਗਏ ਦੀ ਵਧੀਆ ਖੁਸ਼ ਹੋ ਕੇ ਮੱਥੇ ਵੱਟ ਨਾ ਪਾਵੇ।
ਬੋਲੇ ਬੁਲਾਵੇ, ਰੋਟੀ ਪਾਣੀ ਭਾਵੇਂ ਘੱਟ ਹੀ ਦੇਵੇ, ਬੁਲਾਵੇ ਜ਼ਰੂਰ, ਆਦਰ ਮਾਨ ਕਰੇ ਭੈਣ ਭਰਾ ਦਾ, ਆਏ ਗਏ ਦਾ।
ਹਾਂ ਹਾਂ, ਆਏ ਗਏ ਦਾ ਵਧੀਆ।
ਹਾਂ ਹਾਂ,
ਠੀਕ ਆ ਜੀ, ਹੁਣ ਤੁਸੀਂ ਲੱਭਣੀ, ਮੈਨੂੰ ਕਿਉਂ ਦੱਸੀ ਜਾਂਦੇ ਆ?
ਉਹਦਾ ਪੁੱਤ ਹੁਣ ਵੇਖ, ਕੱਚਿਆਂ ਕੋਠਿਆਂ ਨੂੰ 6 ਮਿੰਟ ਫੇਰਿਆ, ਕੋਈ ਪਤਾ ਲੱਗਦਾ?
ਹਾਂ
ਆਪਾਂ ਉੱਤੋਂ ਹੀ ਵੇਖਣਾ, ਵਿੱਚ ਤਾਂ ਨਹੀਂ ਫਰੋਲ ਕੇ ਵੇਖਣੀ ਕਿਹੋ ਜਿਹੀ ਹੈ।
ਹਾਂ, ਸਹੀ ਗੱਲ ਆ।
ਉਹ ਤਾਂ ਉਹ ਮਹਾਰਾਜ ਵੱਲੋਂ ਕੋਈ ਉਹਨੂੰ ਸਮੱਖਿਆ ਹੋਊ ਤਾਂ ਫੇਰ ਹੀ ਉਹ ਕਿਸੇ ਦਾ ਆਦਰ ਮਾਨ ਕਰੂ। ਉਹ ਕਹਿੰਦਾ ਤੇਲ ਤਾਂ ਨਹੀਂ ਗੱਡੀ 'ਚ ਮੁੱਕ ਗਿਆ?
ਅੱਛਾ ਅੱਛਾ ਅੱਛਾ।
ਨਹੀਂ ਮੁੱਕਿਆ, ਉੱਤੋਂ ਦੀ ਹੋਰ ਪਵਾਉਣ ਲੱਗੇ ਆ।
ਬੇਬੇ ਉਹਦੇ ਨਾਲ ਗੱਲ ਕਰੀ ਜਾਂਦਾ। ਓਏ ਆਏ ਕਿਵੇਂ ਐਕਸ਼ਨ ਕੀਤਾ ਹੋਇਆ ਨੇ ਹੱਥਾਂ ਨੂੰ।
ਐ ਕੀਤਾ ਉਹਨੇ ਵੀ ਤੇਲ ਤਾਂ ਨਹੀਂ ਮੁੱਕ ਗਿਆ ਗੱਡੀ 'ਚੋਂ? ਨਹੀਂ, ਅਸੀਂ ਤਾਂ ਹੋਰ ਪਾਉਣ ਲੱਗੇ ਆ ਪੈਟਰੋਲ ਪੰਪ ਨਵਾਂ ਵੇਖ ਕੇ। ਨਹੀਂ, ਤੇਲ ਤਾਂ ਵਾਧੂ ਆ ਗੱਡੀ 'ਚ।
ਲਓ ਜੀ, ਪਹੁੰਚ ਚੁੱਕੇ ਆ ਹੰਸਾਲੀ ਸਾਹਿਬ, ਬ੍ਰਹਮ ਗਿਆਨੀ ਸੰਤ ਅਜੀਤ ਸਿੰਘ ਜੀ ਮਹਾਰਾਜ ਹੰਸਾਲੀ ਸਾਹਿਬ ਵਾਲਿਆਂ ਦੇ ਸਥਾਨ ਤੇ।
ਸੋ ਸੱਜਣੋ, ਹੁਣ ਆਪਾਂ ਜਿੱਥੇ ਦਰਸ਼ਨ ਕਰਕੇ ਆਏ ਆ, ਇਹ ਅਸਥਾਨ ਸੀਗਾ ਬ੍ਰਹਮ ਗਿਆਨੀ ਸੰਤ ਅਜੀਤ ਸਿੰਘ ਜੀ ਮਹਾਰਾਜ ਹੰਸਾਲੀ ਸਾਹਿਬ ਵਾਲਿਆਂ ਦਾ। ਇਹ ਮੋਹਾਲੀ ਤੋਂ ਮਸਾਂ 30 ਕਿਲੋਮੀਟਰ ਹੀ ਰਹਿ ਜਾਂਦਾ ਉਰੇ। ਜਦੋਂ ਆਪਾਂ ਮੋਹਾਲੀ ਤੋਂ ਫਤਿਹਗੜ੍ਹ ਸਾਹਿਬ ਵੱਲ ਨੂੰ ਜਾਂਦੇ ਆ, ਉਦੋਂ ਰਸਤੇ 'ਚ ਪਿੰਡ ਆਉਂਦਾ ਇੱਕ ਹੰਸਾਲੀ, ਉਧਰ ਰਹਿ ਜਾਂਦਾ ਜੀ। ਤੇ ਜਿਹੜਾ ਆਪਣਾ ਹਾਈਵੇ ਬਣਿਆ ਹੋਇਆ ਦੋਰਾਹੇ ਤੋਂ ਜਦੋਂ ਆਪਾਂ ਜਾਂਦੇ ਉਧਰ ਨੂੰ ਗਾਂਹ ਦਿੱਲੀ ਵੱਲ ਨੂੰ, ਉਹਦੇ ਤਾਂ ਜਮਾਂ ਹੀ ਨਾਲ ਆ ਜੇ ਆਪਾਂ ਹਾਈਵੇ ਥਾਣੀ ਆਉਣੇ ਆ। ਸੋ ਇੱਥੇ ਜੋ ਵੀ ਆਪਣੇ ਮਨ ਦੀ ਇੱਛਾ ਹੁੰਦੀ ਆ, ਜੋ ਵੀ ਆਪਾਂ ਬਾਬਾ ਜੀ ਅੱਗੇ ਬੇਨਤੀ ਕਰਦੇ ਆ, ਸਾਰੀਆਂ ਇੱਛਾ ਪੂਰੀਆਂ ਹੁੰਦੀਆਂ। ਬੇਬੇ, ਤੂੰ ਐਨਕਾਂ ਲਾਹ ਕੇ ਉੱਥੇ ਕਿਉਂ ਰੱਖਤੀਆਂ ਵਾ?
ਉਹ ਗੱਡੀ ਨੂੰ ਦਿੱਤੀਆਂ ਬੰਦ ਕਿ ਤੂੰ ਲਾ ਲਾ, ਸਫ਼ਰ ਕਰਨਾ, ਕੋਈ ਪਤਾ ਲੱਗਦਾ।
ਕਿਹਨੇ ਸਫ਼ਰ ਕਰਨਾ?
ਗੱਡੀ ਸਫ਼ਰ ਕਰਦੀ ਕਿ ਨਹੀਂ?
ਹਾਂ, ਗੱਡੀ ਦੀ ਕਿਹੜਾ ਨਿਗਾਹ ਘੱਟ ਆ?
ਉਹਨੂੰ ਦਿੱਤੀਆਂ ਮੈਨੂੰ ਕਿ ਤੂੰ ਲਾ ਲਾ। ਮੇਰਾ ਨਿਗਾਹ ਪੂਰੀ, ਗੱਡੀ ਦੀ ਮਾੜੀ ਜਿਹੀ ਹੋ ਜਾਂਦੀ, ਇੱਕ ਲੱਤ ਛੱਡਣੀ ਪੈਂਦੀ ਆ। ਹਾਂ,
ਬੇਬੇ ਕਹਿੰਦੀ ਗੱਡੀ ਦੇ ਐਨਕਾਂ ਲਾ ਦਈਏ।
ਉਹ ਲਾਤੀਆਂ ਮੈਂ। ਹੋਰ
ਅੱਛਾ, ਚੱਲ ਵਧੀਆ। ਬੇਬੇ, ਆ ਆ ਗਿਆ ਸੋਲਰ ਸਿਸਟਮ।
ਹਾਂ, ਵੇਖ ਤਾਂ ਸਹੀ, ਵੇਖਿਆ ਤੇ ਆਪਾਂ ਉਦੋਂ ਤਾਂ ਦੱਸੀ।
ਸੋਲਰ ਸਿਸਟਮ ਕੀ ਆ?
Solar system.
ਯਾ ਬੇਬੇ, ਕੀ ਲੈਣ ਲੱਗੇ ਹੁਣ?
ਹੁਣ ਬੇਰ ਲੈਣ ਲੱਗੇ, ਤੈਨੂੰ ਰੋਜ਼ ਆਂਹਦੀ ਬੇਰ ਲੈ ਲੈ, ਬੇਰ ਲੈ ਲੈ, ਕੋਈ ਚੀਜ਼ ਨਹੀਂ ਤੂੰ ਲੈਂਦਾਗਾ।
ਲਓ, ਨਾਓ ਬੇਬੇ want eat beer. Yeah, you want to eat beer?
ਹਾਂ, ਜਸ ਜਸ ਬੇਰ ਮੈਂ ਦੋ ਲੈ ਲੈ ਪੱਕੇ ਆਵੇਂ।
Yes. ਬੇਬੇ, ਤੂੰ ਤੇ ਕੱਢ। ਵਾਓ, ਖਾ ਕੇ ਦਿਖਾ, ਖਾਏਂਗੇ ਕਿਵੇਂ?
ਮੂੰਹ ਨਾ ਹੋਰ ਕਾਹਦੇ ਨਾਲ ਖਾਣੇ ਆ?
ਕਿਵੇਂ, ਟੇਸਟੀ?
ਵਧੀਆ ਤੱਤੇ ਆ ਊਂ ਤਾਂ।
ਠੰਡੇ ਖਾਣੇ ਸੀ।
ਹੋਰ।
ਚੱਕ ਦੋ ਕੰਮ ਨੂੰ ਕਰਾਂਗੇ। ਬੇਬੇ ਦਾ ਨਾ ਬਾਹਰ ਨਿੱਕਿਆ ਜਵਾਕਾਂ ਕੋ ਹਾਏ ਹੁਣੇ ਹਾਂ ਬੇਰ ਖਾਈ ਜਾਂਦੀ। ਬੇਬੇ, ਕੀ ਪੀਣਾ ਹੁਣ?
ਜੂਸ ਆ।
ਜੂਸ ਦੀ ਤਿਆਰੀ, ਗੰਨਿਆਂ ਦਾ ਰੋ ਰੋ।
ਗੱਲਾਂ ਰੋ ਪਿਆਸ ਲੱਗਦੀ ਉਹਨਾਂ।
ਲਓ ਵੀ ਸੱਜਣ, ਹੁਣ ਆਪਾਂ ਪੀਵਾਂਗੇ ਰੋ। ਲਓ ਵੀ ਬੇਬੇ ਕਹਿੰਦੀ ਹੁਣ ਆਪਾਂ ਰੋ ਪੀਣਾ ਜੀ। ਹੁਣ ਪੀਣ ਲੱਗੇ ਰੋ। ਜਦੋਂ ਸਫ਼ਰ ਸ਼ੁਰੂ ਹੋ ਜਾਂਦਾ ਬਾ ਖਾਣ ਪੀਣ ਤੇ ਆਹ ਖਾ ਲਿਆ, ਉਹ ਖਾ ਲਿਆ, ਉਹ ਖਾ ਲਿਆ, ਚਲੋ ਜੀ।
ਤੂੰ ਤਾਂ ਕਿੱਥੋਂ ਦੇ ਲੱਗੇ, ਉੱਥੋਂ ਮੋਹਾਲੀ ਦੇ ਲੱਗੇ ਵੀ ਰੋਹ ਪੀਣਾ, ਰੋਹ ਪੀਣਾ, ਉੱਥੋਂ ਆਉਂਦੇ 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 ਹੁਣ ਪਿੰਡ ਆਉਣ ਵਾਲਾ, ਹੁਣ ਮਸਾਂ ਬ੍ਰੇਕ ਲਾਈ ਤੂੰ ਗੱਡੀ।
ਬੇਬੇ, ਕਿਵੇਂ ਲੱਗਾ?
ਆਹ ਤਾਂ ਸਵਾਦ ਆ ਹਰਾਓ ਗੰਨੇ ਦਾ, ਵਧੀਆ।
ਕਿਵੇਂ ਬਣਾਇਆ?
ਗਲਾਸ ਵੀ ਵੱਡੇ ਆ।
ਟੇਸਟੀ ਆ? ਇੰਜੋਏ ਕਰ ਰਹੇ ਹੋ?
ਹਾਂ, ਵਧੀਆ।
ਵਾਹ ਜੀ ਵਾਹ। ਲਓ ਜੀ, ਗੰਨਾ ਰੋ ਇੰਜੋਇੰਗ।
ਰਕਸ਼ੇ ਵਾਲੇ ਨੂੰ ਆਂਦੀਆਂ ਸੀ ਪੜਾਣੇ ਜਾਣਾ ਵੀ ਸਾਨੂੰ ਲੈ ਜਾ, ਤੇ ਉਹ ਦੋ ਬੁੜੀਆਂ ਤੇ ਚੜ ਗਈਆਂ, ਤੇ ਜਦੋਂ ਉਤਰਨ ਲੱਗਾ ਨਹਿਰ ਦੀਆਂ ਪੁਲ ਤੋਂ ਇੱਥੋਂ, ਤੇ ਇਹਨੇ ਉਹ ਰੁੜ ਗਿਆ ਤੇ ਰਸ਼ਕਾ, ਤੇ ਆਂਦਾ ਲੈ ਗਿਆ, ਲੈ ਗਿਆ, ਤੇ ਰਸ਼ਕੇ ਤੋਂ ਉਤਰ ਕੇ ਤੇ ਉਹ ਰੁੜ ਗਿਆ ਤੇ ਬੁੜੀਆਂ ਡਿੱਗ ਪਈਆਂ ਤੇ ਲੈ।
ਅੱਛਾ, ਦੋ ਬੁੜੀਆਂ ਕਹਿੰਦੀਆਂ। ਹਾਂ ਹਾਂ,
ਤੇ ਹੋਰ ਫਿਰ ਉਹਨਾਂ ਨੇ ਕੀ ਕੀਤਾ, ਚਪਲੀਆਂ ਲਾਹ ਲਈਆਂ ਦੇ ਤੇਰੇ ਤੇਰੇ।
ਸੱਚੀ ਸੱਚੀ ਬੇਬੇ?
ਸੱਚੀ ਆ, ਆਹ ਜਿਹੜਾ ਬੈਠਾ ਨਹੀਂ ਤਾਂ ਉੱਤੇ ਉਹ ਝਾੜੂ ਵਾਲਾ ਉਹ ਢਾਲੂ ਜੇ ਉੱਥੇ ਰੁੜ ਗਿਆ, ਆ ਲੈ ਗਿਆ, ਲੈ ਗਿਆ, ਆਂਦਾ ਉੱਤਰਾਂ ਆਂਦੀਆਂ ਉੱਤਰਾਂ ਨਾ ਗਿਆ ਇੱਥੋਂ ਗਿਆ ਤੇ ਰਿਸ਼ਕਾ ਦਾ ਫੜ ਸਾਨੂੰ ਤਾਂ ਉਹ ਵਿਚਾਰੀਆਂ ਥੱਲੇ ਵਿੱਚ ਦੜਮ ਤੇ ਇਹ ਆ ਭੱਜ ਗਿਆ, ਉੱਤਰ ਗਿਆ।
ਨਹਿਰਾਂ ਤੋਂ ਆਪ ਉਤਰ ਕੇ ਚੜਾਉਣ ਲੱਗ। ਲਓ ਵੀ ਸੱਜਣੋ, ਪਿੰਡ ਪਹੁੰਚ ਚੁੱਕੇ ਆ। ਆਪਦੇ ਪਿੰਡ ਆ ਕੇ ਨਾ ਜਿਹੜਾ ਸਕੂਨ ਮਿਲਦਾ ਨਾ।
ਓਹੋ ਜਾ ਮੈਂ ਕਿਹਾ ਘਰ
ਮਾਰੀਏ ਯੂ ਟਰਨ, ਬਾਹਰ ਅਭੀ ਖੁੱਲਾ ਨਹੀਂ ਹੈ ਮਾੜਾ। ਘਰੇ ਹਾਲੇ ਪਹੁੰਚੇ ਨਹੀਂ ਤੇ ਇਹਨਾਂ ਨੂੰ ਪਹਿਲਾਂ ਗੰਡੇ ਲੈਣ ਦੀ ਪੈ ਗਈ।
ਲੈਣੇ ਹੁੰਦੇ ਨਹੀਂ ਸਬਜ਼ੀ, ਉਹ ਗਲੇ ਮੈਥੋਂ ਚੀਰੇ ਜਾਂਦੇ ਗੰਡੇ ਜੇ।
ਤੇ ਸਬਜ਼ੀ ਨਹੀਂ ਖਾਣੀ ਗੀ?
ਉਹ chandigarh ਮੇ ਹੈ ਬੇਬੇ?
ਚੁੱਪ ਕਰ ਜਾ, ਮੇਰੇ ਕੋਲ ਨਾ ਨਾ ਤੇ chandigarh ਦਾ ਜੇ
ਬੇਬੇ ਦਾ ਜੀ ਕਰਦਾ ਹੀ ਉੱਥੇ ਰਹਿਣ ਵਾਲੇ। ਹੋਰ ਭਾਵੇਂ ਬੇਬੇ ਨੂੰ ਉੱਥੇ 2 ਮਹੀਨੇ ਰੱਖੀ ਰੱਖੋ ਨਾ ਬੇਬੇ।
ਭਾਵੇਂ ਸਾਰੀ ਉਮਰ ਹੀ ਰੱਖ ਚਲੋ।
ਲੈ ਉਂਝ ਬੇਬੇ ਮੈਨੂੰ ਕਹਿੰਦੀ ਰਹੂਗੀ ਤੂੰ ਘਰੇ ਨਹੀਂ ਆਉਂਦਾ, ਆਪ ਧੱਕੇ ਨਾਲ ਬੇਬੇ ਨੂੰ ਲੈ ਕੇ ਆਂਦਾ ਉੱਥੋਂ ਕਿ ਬੇਬੇ ਚੱਲ ਚੱਲੀਏ, ਆਪਾਂ ਘਰੇ ਵੀ ਜਾਣਾ ਆ।
ਅਸੀਂ ਹੁਣ ਘਰੇ ਪਹੁੰਚ ਗਏ chandigarh ਓਂ। ਜੀ ਤਾਂ ਨਹੀਂ ਸੀ ਕਰਦਾ ਆਉਣ ਨੂੰ।
ਹਾਂ,
ਇਹ ਜਵਾਕ ਜਿਹਾ ਲੈ ਤਾਂ ਜਾਂਦਾ ਤੇ ਫੇਰ ਘਰੇ ਲਿਆਣ ਕੇ ਛੱਡ ਦਿੰਦਾ, ਲਿਆਣ ਕੇ ਥੱਲੇ ਅਗਲੇ ਚਲੋ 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 ਅੱਗ ਮਚਾ ਦਿੰਦਾ। ਹਾਂ, ਉਹ ਮੈਂ ਆ ਕੇ ਥਾਂ ਲੈ ਲਾ, ਥਾਂ ਲੈ ਲਾ, ਥਾਂ ਨਹੀਂ ਲੈਂਦਾ ਗਾ, ਕਦੋਂ ਦਾ ਜਾਂਦਾ ਉਹਦਾ।
ਕਿ ਉੱਧਰ ਰਹਿਣਾ ਹੈ ਹੁੰਦੇ। ਸੋ ਤੁਸੀਂ ਕੀ ਸਾਰਿਆਂ ਨੂੰ ਕਹਿਣਾ ਚਾਹੋਗੇ, ਜਿਹੜੇ ਆਪਣੇ ਬਜ਼ੁਰਗ ਜਿਨ੍ਹਾਂ ਦੀਆਂ ਮਾਵਾਂ ਡੈਡੀ ਜਿਨ੍ਹਾਂ ਦੇ ਘਰੇ ਬੈਠੇ ਨੇ, ਕਿ ਉਹ ਉਹਨਾਂ ਦੇ ਬੱਚਿਆਂ ਨੂੰ ਕੀ ਤੁਸੀਂ ਬੇਨਤੀ ਕਰਨਾ ਚਾਹੁੰਦੇ ਹੋ ਕਿ ਉਹ ਵੀ ਉਹਨਾਂ ਨੂੰ ਲੈ ਕੇ ਜਾਣ?
ਮੈਂ ਤਾਂ ਆਪ ਆ ਜਿਵੇਂ ਮੇਰਾ ਪੋਤਾ ਕਰਦਾ ਫਿਰਦਾ ਨਾ, ਉੱਥੇ ਘੁਮਾ ਲਿਆਇਆ, ਉੱਥੇ ਘੁਮਾ, ਤੁਸੀਂ ਵੀ ਆਪਦੀਆਂ ਦਾਦੇ ਦਾਦੀਆਂ ਨੂੰ ਘੁਮਾ ਕੇ ਲਿਆਇਆ ਕਰੋ।
ਤੇ ਫਿਰ ਬੇਬੇ ਤੂੰ ਪੂਰੀ ਖੁਸ਼ ਹੁੰਨੀ ਆ?
ਮੈਂ ਫੇਰ ਹੀ ਖੁਸ਼ ਹੁੰਨੀ, ਜ਼ਿੰਦਗੀ ਵੱਧ ਜਾਂਦੀ ਬੰਦੇ ਦੀ।
ਹਾਂ, ਇਹ ਸਹੀ ਗੱਲ ਆ, ਬੰਦੇ ਦੇ ਘੁੰਮਣ ਕਿਤੇ ਬੰਦੇ ਨੇ ਇੱਕੋ ਥਾਂ ਤੇ ਬੈਠੇ ਰਹਿਣਾ
ਹਾਂ, ਘਰੇ ਬੈਠਿਆਂ ਨਾਲ ਨਹੀਂ ਜ਼ਿੰਦਗੀ ਵਿੱਚ। ਹਾਂ, ਮੋਟਾਪੇ 'ਚ ਖਾਈ ਜਾਣਾ, ਖਾਈ ਜਾਣਾ,
ਤੇ ਕਿੱਥੇ ਜਦੋਂ ਘੁੰਮਣਾ ਫਿਰਨਾ, ਵਾਕਿਆ ਬੰਦੇ ਦੀ ਜ਼ਿੰਦਗੀ 10-15 ਸਾਲ ਵੱਧ ਜਾਂਦੀ।
ਜ਼ਿੰਦਗੀ ਸਫਲ ਹੋ ਜਾਂਦੀ, ਵੱਧ ਜਾਂਦੀ ਹੈ। ਉਹਨੂੰ ਆਇਆ ਜਾਂਦਾ ਵੀ ਮੈਨੂੰ ਲੈ ਕੇ ਜਾਂਦੇ ਆ, ਮੈਂ ਘੁੰਮ ਕੇ ਆਇਆ, ਮੈਂ ਉਹਦੇ ਕੋਲੇ ਗੱਲ ਕਰਾਂ, ਮੈਂ ਉਹਦੇ ਕੋਲੇ ਮੈਂ ਘੁੰਮ ਕੇ ਆਈ, ਬੜਾ ਕੁਛ ਵੇਖਿਆ।
ਬੇਬੇ ਆਪਦੀ ਬੈਸਟ ਫਰੈਂਡ ਨੂੰ ਦੱਸ ਦਿੰਦੇ ਅਸੀਂ ਤਾਂ ਭੈਣੇ ਇੱਥੇ ਇੱਥੇ ਗਏ। ਸੋ ਮਿੱਤਰੋ, ਤੁਸੀਂ ਵੀ ਆਪਦੇ ਘਰਦਿਆਂ ਨੂੰ ਜ਼ਰੂਰ ਲੈ ਕੇ ਜਾਇਆ ਕਰੋ, ਘੁਮਾਇਆ ਫਿਰਾਇਆ ਕਰੋ, ਸੇਵਾ ਕਰਿਆ ਕਰੋ।
ਦੱਸੂਗੀ ਜਦੋਂ ਆਏ ਗਏ ਸੀ। ਹਾਂ, ਹੋਰ ਸੇਵਾ ਚਾਹੀਦੀ ਹੈ, ਸੇਵਾ ਕਰਨੀ ਚਾਹੀਦੀ ਬਜ਼ੁਰਗਾਂ ਦੀ।
ਸੋ ਜੇ ਵਲੌਗ ਵਧੀਆ ਲੱਗਾ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸਰਪ੍ਰਾਈਜ਼ ਦੀ ਮੈਨੂੰ ਪਤਾ ਤੁਸੀਂ ਸਾਰੇ ਜਾਣੇ ਵੇਟ ਕਰ ਰਹੇ ਹੋ, ਉਹ ਜਲਦੀ ਤੁਹਾਨੂੰ ਤੇ ਘਰਦਿਆਂ ਨੂੰ ਵੀ ਸਰਪ੍ਰਾਈਜ਼ ਮਿਲ ਜਾਣਾ ਜੀ। ਸੋ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।